ਤੁਸੀਂ ਤਿਆਰੀ ਕਰਾਉਂਦੇ ਹੋ ਉਸ ਪ੍ਰੀ ਟ੍ਰੇਨਿੰਗ ਸਕੂਲ ਨੂੰ ਸਾਰੇ, ਜਿਹੜਾ ਆ ਉਹ ਪੁਲਿਸ ਫੈਕਟਰੀ ਵੀ ਕਹਿੰਦੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਕੁੜੀਆਂ ਮੁੰਡੇ ਜਿਹੜੇ ਨੇ ਉਹ ਆਪਣਾ ਵਰਦੀ ਵਾਲਾ ਸੁਪਨਾ ਪੂਰਾ ਕਰ ਪਾਉਂਦੇ ਨੇ। ਦਿਮਾਗ 'ਚ ਇਹ ਹੁੰਦਾ ਹੈ ਕਿ ਮੈਂ ਸਰਕਾਰੀ ਨੌਕਰੀ ਲੈਣੀ, ਕਿਉਂਕਿ ਅਸੀਂ ਇਹਨੂੰ ਆਰਾਮ ਵਾਲੀ ਨੌਕਰੀ ਕਹਿ ਲੈਂਦੇ, ਕਹਿੰਦੇ ਨੇ ਕਿ ਪ੍ਰਾਈਵੇਟ ਸੈਕਟਰ 'ਚ ਧੱਕੇ ਬਹੁਤ ਨੇ, ਸਰਕਾਰੀ ਨੌਕਰੀ ਮਤਲਬ ਆਰਾਮ ਵਾਲੀ ਨੌਕਰੀ। ਪਰ ਉਹ ਬੱਚੇ ਜਿਹੜੇ ਨੇ ਉਹ ਕਿਹੜੇ ਸਟੇਟ ਆਫ ਮਾਈਂਡ ਦੇ ਵਿੱਚ ਤੁਹਾਡੇ ਕੋਲ ਆਉਂਦੇ ਨੇ?
ਕਿ ਜੇ ਤੁਸੀਂ ਡਿਫੈਂਸ ਦੇ ਵਿੱਚ ਜਾਣਾ ਤਾਂ ਉੱਥੇ ਤੁਸੀਂ ਇਹ ਨਹੀਂ ਹੈ ਕੋਈ ਟੇਬਲ ਕੁਰਸੀ ਤੇ ਬੈਠ ਕੇ ਕੋਈ ਲਿਖਣ ਵਾਲਾ ਕੰਮ ਕਰਨਾ ਹੈ, ਹਨਾ। ਡਿਫੈਂਸ ਤਾਂ ਤੁਹਾਨੂੰ ਫਰੰਟ ਲਾਈਨ ਜੌਬ ਹੈ, ਤੁਹਾਨੂੰ ਉਹਦੇ ਲਈ ਫਿਜ਼ੀਕਲੀ ਤੇ ਮੈਂਟਲੀ ਪ੍ਰਿਪੇਅਰ ਹੋਣਾ ਹੀ ਪੈਣਾ ਹੈ। ਚਲੋ ਯਾਰ ਸਰਕਾਰੀ ਨੌਕਰੀ ਲੱਗ ਗਈ, ਹੁਣ ਚਲੋ ਵਿਹਲੇ ਬਹਿ ਕੇ ਖਾਣ ਨੂੰ ਹੈ, ਬਟ ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਜੇ ਤੁਸੀਂ ਆਰਮੀ ਦੇ ਵਿੱਚੋਂ, ਪੁਲਿਸ ਦੇ ਵਿੱਚੋਂ, ਤੁਹਾਨੂੰ ਪਤਾ ਹੈ ਹਰ ਰੋਜ਼ ਤੁਹਾਨੂੰ ਐਡਵੈਂਚਰਸ ਤੁਹਾਡੀ ਲਾਈਫ ਦੇ ਵਿੱਚ ਆਣੇ ਹੀ ਆਣੇ ਨੇ, ਤੁਹਾਨੂੰ ਫੇਸ ਟੂ ਫੇਸ ਲੋਕਾਂ ਨਾਲ ਡੀਲਿੰਗ ਕਰਨਾ, ਹਰ ਇੱਕ ਚੀਜ਼ ਉਹ ਹੋਣੀ ਹੀ ਹੋਣੀ ਹੈ।
ਕਈ ਵਾਰੀ ਅਸੀਂ ਦੇਖਦੇ ਹਾਂ ਕਿ ਬੱਚੇ ਤਿਆਰੀ ਤਾਂ ਕਰ ਲੈਂਦੇ, ਸਰਵਿਸ 'ਚ ਪਹੁੰਚ ਜਾਂਦੇ, ਪਰ ਫਿਰ ਬਾਅਦ ਵਿੱਚ ਉਹ ਨੌਕਰੀ ਛੱਡ ਦਿੰਦੇ ਨੇ ਕਿ ਸਾਡੇ ਕੋਲ ਉਹੋ ਜਿਹੀਆਂ ਕੰਡੀਸ਼ਨਸ ਦੇ ਵਿੱਚ ਨਹੀਂ ਰਿਹਾ ਜਾ ਰਿਹਾ।
ਇੱਕ ਡਿਸਪਲਿਨਡ ਲਾਈਫ ਨਹੀਂ ਹੈ ਉਹਨਾਂ ਦੀ, ਠੀਕ ਹੈ। ਜੇ ਤੁਸੀਂ ਐਜ਼ ਏ ਮੈਂ ਪੰਜਾਬ ਪੁਲਿਸ ਦੀ ਤਿਆਰੀ ਕਰਨੀ ਹੈ ਜਾਂ ਫਿਰ ਆਰਮੀ ਦੀ ਹੀ ਤਿਆਰੀ ਕਰਨੀ ਹੈ ਕੁਛ, ਤਾਂ ਮੈਨੂੰ ਇੱਕ ਡਿਸਪਲਿਨ ਦੇ ਵਿੱਚ ਫਸਟ ਆਫ ਆਲ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਮੰਮੀਆਂ ਹੀ ਵਿਗਾੜਦੀਆਂ ਨੇ, ਠੀਕ ਹੈ। ਮਾਂ ਤਾਂ ਜਦੋਂ ਤੱਕ ਹਨਾ ਕੁੱਛੜ 'ਚ ਬੱਚਿਆਂ ਨੂੰ ਦੇ ਕੇ ਰੱਖਦੀ ਹੈ ਨਾ, ਤਾਂ ਉਹ ਮੈਂ ਤਾਂ ਸਮਝਦਾ ਕਿ ਵਿਗਾੜ ਹੀ ਰਹੀ ਆ। ਕਿਉਂਕਿ ਜਦੋਂ ਮੈਂ ਆਰਮੀ 'ਚ ਗਿਆ ਤਾਂ ਮੈਨੂੰ ਉਹ ਚੀਜ਼ ਫੇਸ ਕਰਨੀ ਪਈ। ਕਿੱਥੇ ਤਾਂ ਮੈਨੂੰ ਘਰ ਤੇ ਬੈੱਡ ਤੇ ਬੈਠੇ ਰੋਟੀ ਆ ਜਾਣੀ ਸੀਗੀ, ਕਿੱਥੇ ਮੈਂ 200-250 ਦੀ ਲਾਈਨ ਲੱਗੀ ਹੋਈ ਆ, ਉਸ ਤੋਂ ਬਾਅਦ ਮੈਂ ਥਾਲੀ ਲਈ ਖੜਾ ਤੇ ਮੈਂ ਰੋਟੀ ਖਾਣ ਦੇ ਲਈ ਲਾਈਨ ਤੇ ਲੱਗਿਆ।
ਅਸੀਂ ਮੇਨਲੀ ਪੰਜਾਬੀ ਲੋਕ ਜਿਹੜੇ ਆ ਨਾ, ਅਸੀਂ ਉਦੋਂ ਦੌੜਦੇ ਆ ਜੌਬ ਵਾਸਤੇ, ਨੌਕਰੀਆਂ ਵਾਸਤੇ, ਜਦੋਂ ਭਰਤੀਆਂ ਨਿਕਲਦੀਆਂ ਨੇ। ਅਸੀਂ ਪਹਿਲਾਂ ਤਿਆਰੀ ਨਹੀਂ ਕਰਦੇ। ਜਦੋਂ ਅਸੀਂ ਵਰਦੀ ਦਾ ਸੁਪਨਾ ਸਜਾਣਾ ਹੈ, ਇੱਕ ਸਟੈਪ ਕੀ ਹੋਣਾ ਚਾਹੀਦਾ, ਪਹਿਲਾ ਸਟੈਪ ਬੱਚਿਆਂ ਦਾ ਕੀ ਹੋਣਾ ਚਾਹੀਦਾ ਜਾਂ ਉਹਨਾਂ ਨੂੰ ਕਦੋਂ ਤੋਂ ਤਿਆਰੀ ਜਿਹੜੀ ਉਹ ਸ਼ੁਰੂ ਕਰ ਦੇਣੀ ਚਾਹੀਦੀ?
ਜੀ, ਤਾਂ ਉਹੀ ਚੀਜ਼ ਆ, ਮੋਸਟਲੀ ਬੱਚੇ ਨਾ ਇਹ ਗਲਤੀਆਂ ਕਰਦੇ ਨੇ ਕਿ ਹਾਂਜੀ ਪੰਜਾਬ ਪੁਲਿਸ ਦੀ ਭਰਤੀ ਆ ਗਈ ਜਾਂ ਕੋਈ ਆਰਮੀ ਦੀ ਆ ਗਈ ਜਾਂ ਕੋਈ ਹੋਰ ਵੀ ਭਰਤੀ ਹੈ, ਤਾਂ ਐਟ ਏ ਟਾਈਮ ਤੇ ਫਾਰਮ ਭਰਦੇ ਨੇ। ਉਸ ਤੋਂ ਬਾਅਦ ਉਹ ਸੋਚਦੇ ਨੇ, ਜਦੋਂ ਉਹਨਾਂ ਦਾ ਕਲੀਅਰ ਨਹੀਂ ਹੁੰਦਾ ਫਿਰ ਕਹਿੰਦੇ ਨੇ ਜੀ ਕੱਟ ਆਫ ਤੋਂ ਰਹਿ ਗਏ, ਇਹ ਹੋ ਗਿਆ, ਉਹ ਹੋ ਗਿਆ। ਤੁਸੀਂ 6 ਮਹੀਨੇ ਕੰਸਿਸਟੈਂਸੀ ਨਾਲ ਦਿੰਦੇ ਹੋ ਨਾ, ਤਾਂ ਕੋਈ ਐਗਜ਼ਾਮ ਕਰੈਕ ਕਰਨਾ ਕੋਈ ਵੱਡੀ ਗੱਲ ਨਹੀਂ। ਇਹ ਤਾਂ ਪੰਜਾਬ ਲੈਵਲ, ਸੈਂਟਰ ਲੈਵਲ ਦਾ ਕੋਈ ਵੀ ਐਗਜ਼ਾਮ ਆ, ਤੁਸੀਂ ਉਹ ਕਲੀਅਰ ਕਰ ਸਕਦੇ ਹੋ। ਕਿ ਅਦਰ ਸਟੇਟ ਦਾ ਬੱਚਾ ਸੀ, ਹਰਿਆਣਾ ਦਾ ਬੱਚਾ ਸੀਗਾ, ਠੀਕ ਹੈ, ਤਾਂ ਉਹਨੇ ਪੂਰੇ ਇੱਧਰ ਪੰਜਾਬ ਪੁਲਿਸ ਦੇ ਵਿੱਚ ਪੇਪਰ ਭਰ ਕੇ ਸਬ ਇੰਸਪੈਕਟਰ ਦੇ 17ਵੇਂ ਰੈਂਕ ਦੇ ਵਿੱਚ ਆਇਆ, ਇੱਕ ਮੁੰਡਾ 23ਵੇਂ ਰੈਂਕ ਦੇ ਵਿੱਚ ਆਇਆ। ਤਾਂ ਤੁਹਾਨੂੰ ਕੀ ਲੱਗਦਾ ਉੱਥੇ ਆਪਣੇ ਪੰਜਾਬ ਵਾਲੇ ਨਹੀਂ ਲੈ ਸਕਦੇ ਹੈਗੇ? ਸਾਰੇ ਲੈ ਸਕਦੇ ਨੇ, ਬਟ ਗੱਲ ਇਹ ਹੈ ਕਿ ਮਿਹਨਤ ਕੌਣ ਕਰੇ। ਮਿਹਨਤ ਤੋਂ ਭੱਜਣਾ ਤਾਂ ਫਿਰ ਉਹੀ ਆ, ਫਿਰ ਕੱਟ ਆਫ ਦੇ ਪਿੱਛੇ ਪੈ ਜਾਂਦੇ ਆ।
ਬੀਤੇ ਦਿਨੀ ਖਬਰ ਆਈ ਮਾਨਸਾ ਦੇ ਵਿੱਚ ਪੀਅਨ ਦੀਆਂ ਪੋਸਟਾਂ ਵਾਸਤੇ ਐਮਏ ਕੀਤੇ ਹੋਏ, ਬੀਐਡ ਕੀਤੇ ਹੋਏ ਬੱਚੇ, ਪੀਐਚਡੀ ਕੀਤੇ ਹੋਏ ਬੱਚੇ ਜਿਹੜੇ ਆ ਉਹ ਪਹੁੰਚੇ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਰੋਜ਼ਗਾਰ ਨਹੀਂ। ਕਿ ਸੱਚੀ ਪੰਜਾਬ 'ਚ ਰੋਜ਼ਗਾਰ ਨਹੀਂ ਹੈ?
ਮੈਂ ਪਿਊਨ ਦੀ ਪੋਸਟ ਨੂੰ ਮਾੜੀ ਨਹੀਂ ਮੰਨਦਾ ਹੈਗਾ, ਪਰ ਮੈਂ ਕਹਿਣਾ ਇੱਕ ਆਪਣਾ ਉਹਦਾ ਖੁਦ ਦਾ ਇੱਕ ਵਜੂਦ ਹੋਵੇ, ਉਸ ਤੋਂ ਪਹਿਲਾਂ ਬਾਅਦ ਦੇ ਵਿੱਚ ਜੋ ਮਰਜ਼ੀ ਕਰਨਾ ਕਰੀ ਜਾਵੇ, ਕਿਉਂਕਿ ਇੱਕ ਉਹ ਫਾਈਨੈਂਸ਼ੀਅਲੀ ਫ੍ਰੀ ਹੋ ਜਾਏਗਾ ਉੱਥੋਂ। ਉਹਦੇ ਮੈਂ ਪਿਊਨ ਦੇ ਫਾਰਮ ਭਰਵਾਏ। ਸਭ ਤੋਂ ਪਹਿਲੇ ਤਾਂ ਗੱਲ ਪਿਊਨ ਦੇ ਫਾਰਮ ਭਰਨ ਨੂੰ ਤਿਆਰ ਨਾ ਹੋਇਆ। ਉਹੀ ਗੱਲ ਵੀ ਮੈਂ ਤਾਂ ਹੀ ਸਬ ਇੰਸਪੈਕਟਰ ਹਾਂ, ਵੀ ਮੈਂ ਤਾਂ ਮੰਨਿਆ ਹੀ ਹੋਇਆ ਸੀ ਉਹਨੇ ਵੀ ਮੈਂ ਤਾਂ ਉਹੀ ਬਣਨਾ ਹੈ।
ਪਹਿਲੇ 100 ਦੇ ਵਿੱਚ ਆ ਗਿਆ ਉਹ, ਟੌਪ ਕਰ ਲਿਆ ਉਹਨੇ। ਫਿਰ ਕਹਿੰਦਾ ਜੀ ਸਰ ਟੌਪ ਤਾਂ ਕਰ ਲਿਆ, ਬਟ ਹੁਣ ਇਹ ਤਾਂ ਪੋਸਟਾਂ ਪਹਿਲਾਂ ਹੀ ਵਿਕੀਆਂ ਹੁੰਦੀਆਂ ਨੇ, ਜਿਵੇਂ ਕਹਿ ਲਓ ਕਿ ਰਿਸ਼ਵਤ ਚੱਲਦੀ ਹੈ, ਉਹ ਚੀਜ਼ਾਂ ਇਦਾਂ। ਗਿਆ ਉਹਨੇ ਇੰਟਰਵਿਊ ਦੇਣ ਗਿਆ, ਉਹਦਾ ਮੁੰਡਾ ਦਾ ਮੈਡਮ ਕੱਲੇ ਦਾ 8 ਮਿੰਟ ਇੰਟਰਵਿਊ ਚੱਲਿਆ, ਬਾਕੀ ਸਾਰਿਆਂ ਨੂੰ 2-2 ਮਿੰਟ ਕਰਕੇ ਕੱਢਤਾ।
ਅੱਛਾ।
ਉਹਦਾ ਗੱਲ ਇਹ ਸੀ ਕਿ ਉਹ ਮੁੰਡਾ ਓਵਰ ਲੈ ਲਓ ਕਹਿ ਲਓ ਕਿ ਕੁਆਲੀਫਾਈਡ ਸੀਗਾ। ਹੁਣ ਉਹਦੀ ਇੱਕ ਜੱਜ ਦੇ ਘਰੇ ਡਿਊਟੀ ਹੈ, ਠੀਕ ਹੈ, ਆਰਾਮ ਨਾਲ, ਤੁਹਾਨੂੰ ਪਤਾ ਹੈ ਇੰਨਾ ਕੋਈ ਕੰਮ ਹੁੰਦਾ ਨਹੀਂ ਹੈਗਾ, ਤੇ ਆਰਾਮ ਨਾਲ ਉਹ ਆਪਣਾ ਸਟੱਡੀ ਨੂੰ ਵੀ ਟਾਈਮ ਦਿੰਦਾ ਹੈ। ਤੇ ਹੁਣ ਉਹਦੀ ਪੇਮੈਂਟ ਵੀ ਆ ਰਹੀ ਹੈ, ਸਾਰਾ ਕੁਝ ਹੋ ਰਿਹਾ, ਛੁੱਟੀਆਂ ਤੇ ਛੁੱਟੀਆਂ ਹੋ ਰਹੀਆਂ ਨੇ, ਤੇ ਹੁਣ ਘਰ ਦੇ ਵੀ ਸਾਰੇ ਖੁਸ਼ ਨੇ, ਠੀਕ ਹੈ। ਸਿਰਫ ਨਾਮ ਦਾ ਪਿਊਨ ਹੈ, ਆਪਾਂ ਕਹੀਏ ਨਾ ਸਰਕਾਰੀ ਨੌਕਰੀ ਤਾਂ ਪਿਊਨ ਦੀ ਨਹੀਂ ਮਾਣ ਹੁੰਦੀ।
ਜਦ ਕਿ ਅਸੀਂ ਪੰਜਾਬੀ ਲੋਕ ਇਹ ਸੋਚਦੇ ਹਾਂ ਜਾਂ ਇਸ ਕਰਕੇ ਹੀ ਆਪਾਂ ਪੇਪਰ ਨਹੀਂ ਭਰਦੇ ਔਰ ਜਾਂ ਜਦੋਂ ਤੱਕ ਸਾਨੂੰ ਸਮਝ ਲੱਗਦੀ ਉਦੋਂ ਤੱਕ ਸਮਾਂ ਨਿਕਲ ਚੁੱਕਿਆ ਹੁੰਦਾ ਕਿ ਰਿਸ਼ਵਤ ਚੱਲਦੀ ਹੈ ਪੰਜਾਬ ਦੇ ਵਿੱਚ।
ਆਪਣੇ ਸਿਸਟਮ ਦੱਸਦਾ ਕਿ ਇੱਧਰ ਕੰਪੀਟੀਟਿਵ ਐਗਜ਼ਾਮ ਨੂੰ ਲੈ ਕੇ ਕੁਝ ਵੀ ਨਹੀਂ ਹੈਗਾ। ਆਈਲੈਟਸ ਤੇ ਦੇਖੋ ਤੁਸੀਂ ਹੱਬ ਬਣੇ ਪਏ ਨੇ, ਬਟ ਕਿਤੇ ਦੇਖੋ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਨੂੰ ਲੈ ਕੇ ਰੇਅਰਲੀ ਕਿਤੇ ਕੋਈ ਮਿਲੇਗਾ ਵੀ ਸਰ ਮੈਂ ਇੱਕ ਜਦੋਂ ਮੈਂ ਬਣ ਗਿਆ ਨਾ ਤਾਂ ਲਾਇਬ੍ਰੇਰੀ ਜ਼ਰੂਰ ਖੋਲੂੰਗਾ ਇੱਕ, ਜਿਸ ਦੇ ਵਿੱਚ ਐਟਲੀਸਟ ਬੱਚਿਆਂ ਨੂੰ ਗਾਈਡੈਂਸ ਤਾਂ ਮਿਲ ਸਕੇ ਕਿੱਥੋਂ ਕੀ ਕਰਨਾ ਕੀ ਨਹੀਂ। ਇੱਕ ਸਰਕਾਰੀ ਲਾਇਬ੍ਰੇਰੀ 'ਚ ਗਏ, ਉੱਥੇ ਵੀ ਨਹੀਂ ਕੁਝ, ਨਾ ਕੋਈ ਹੋਰ ਇਦਾਂ। ਤੇ ਹੁਣ ਅੱਜ ਉਹ ਆਪਣੇ ਮੁਕਾਮ ਤੇ ਹੈ, ਅੱਜ ਉਹ ਸੀਪੀਓ ਬਣ ਚੁੱਕਿਆ ਸਾਰਾ ਕੁਝ, ਤੇ ਹੁਣ ਸਾਡੀ ਪਲੈਨਿੰਗ ਚੱਲ ਰਹੀ ਹੈ ਇੱਕ ਐਜ਼ ਏ ਲਾਇਬ੍ਰੇਰੀ ਓਪਨ ਕਰਨ ਦੀ। ਪ੍ਰੋਸੈਸ ਜਿਹੜਾ ਹੈ ਬਹੁਤ ਜ਼ਿਆਦਾ ਲੰਬਾ ਸਮਾਂ ਹੈ। ਜੇ ਮੈਂ ਐਜ਼ ਏ ਕਰਾਂ ਕਿ ਪੰਜਾਬ ਪੁਲਿਸ ਦੀ ਗੱਲ ਕਰਾਂ ਤਾਂ ਇਸ ਪ੍ਰੋਸੈਸ ਨੂੰ ਇੱਕ ਜੇ ਮੈਂ ਭਰਤੀ ਹੁਣ ਫਰਵਰੀ ਦੇ ਵਿੱਚ ਫਾਰਮ ਭਰਦਾ ਹਾਂ ਤਾਂ ਮੈਨੂੰ ਉਸ ਭਰਤੀ ਨੂੰ ਪੂਰਾ ਕਰਨ ਦੇ ਲਈ 1.5 ਤੋਂ 2 ਸਾਲ ਦਾ ਸਮਾਂ ਲੱਗ ਜਾਣਾ।
ਜਦੋਂ ਬੱਚੇ ਪੇਪਰ ਕਲੀਅਰ ਕਰਦੇ ਨੇ, ਫੋਨ ਕਰਦੇ ਨੇ ਤੁਹਾਨੂੰ ਕਿ ਸਰ ਹੋ ਗਿਆ, ਉਹ ਫੀਲਿੰਗ ਕੀ ਹੁੰਦੀ ਜਦੋਂ ਫੋਨ ਆਂਦਾ ਹੈ, ਸਰ ਹੋ ਗਿਆ, ਸਰ ਮੇਰਾ ਹੋ ਗਿਆ, ਸਰ ਮੇਰਾ ਨਿਕਲ ਗਿਆ?
ਕਿਉਂਕਿ ਉਹਦਾ ਮੈਂ ਐਫਰਟ ਦੇਖੇ ਹੁੰਦੇ ਨੇ, ਦਿਨ ਰਾਤ ਬੱਚੇ ਨੇ 3-4 ਮਹੀਨੇ, ਕੋਈ ਸਾਲ ਭਰ ਰਿਹਾ ਹੁੰਦਾ ਬੱਚਾ। ਅਸੀਂ ਸਵੇਰ ਤੋਂ ਲੈ ਕੇ ਉਹਦੇ ਜਾਗਣ ਤੋਂ ਲੈ ਕੇ ਉਹਦੇ ਰਾਤ ਨੂੰ ਸੌਣ ਤੱਕ ਮੈਂ ਉਹਦੇ ਨਾਲ ਹੁੰਦਾ ਹੈ। ਮਤਲਬ ਕਿ ਸਮਝ ਲਓ ਇੱਕ ਕੋਚ ਉਸ ਬੱਚੇ ਦੇ ਔਖੇ ਟਾਈਮ ਦੇ ਵਿੱਚ ਨਾਲ ਖੜਦਾ, ਜਦੋਂ ਕਿ ਉਹਦੇ ਤੇ 1% ਵੀ ਲੋਕੀ ਭਰੋਸਾ ਨਹੀਂ ਕਰਦੇ। ਗੱਲ ਇਹ ਹੁੰਦੀ ਹੈ ਕਿ ਕੋਈ ਬੱਚਾ ਵਧੀਆ ਕਿਸਮਤ ਵਧੀਆ ਹੋਵੇ ਜਾਂ ਫਿਰ ਕੀ ਲਾ ਲਓ ਜ਼ੋਰ ਵਧੀਆ ਲਾਇਆ ਹੋਵੇ ਤਾਂ ਆਰਾਮ ਨਾਲ ਕਲੀਅਰ ਆਊਟ ਹੋ ਜਾਂਦਾ। ਤੇ ਜਦੋਂ ਬੱਚਾ ਆਪਣੀ ਮਿਹਨਤ ਨਾਲ ਬਣ ਕੇ ਕਾਲ ਕਰਦਾ ਹੈ ਸਾਰਾ, ਤਾਂ ਮੈਂ ਕਹਿੰਦਾ ਸਭ ਤੋਂ ਜ਼ਿਆਦਾ ਖੁਸ਼ੀ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਹੈ। ਇੱਕ ਤਾਂ ਮੈਂ ਕਹਿੰਦਾ ਮਨ ਭਰ ਜਾਂਦਾ ਹੈ ਕਿ ਚਲੋ ਇੱਕ ਬੱਚੇ ਦੀ ਮਿਹਨਤ ਆ ਜਿਹੜੀ ਰਾਸ ਆਈ।
12th fail movie ਆਈ ਤਾਂ ਉਹ ਪਤਾ ਨਹੀਂ ਬਹੁਤ ਸਾਰੇ ਬੱਚਿਆਂ ਦੇ ਅੰਦਰ ਉਮੀਦਾਂ ਜਾਗੀਆਂ ਕਿ ਜੇਕਰ ਕੋਈ ਆਟਾ ਚੱਕੀ ਦੇ ਵਿੱਚ ਬੈਠ ਕੇ ਵੀ ਪੜ੍ਹ ਸਕਦਾ ਹੈ ਤਾਂ ਜੇ ਸਾਡੇ ਕੋਲ ਬਹੁਤ ਫੈਸਿਲਿਟੀਜ਼ ਹੈ, ਸਾਡੇ ਸਿਰ ਤੇ ਛੱਤ ਹੈ, ਪੱਖਾ ਚੱਲ ਰਿਹਾ ਹੈ, ਅਸੀਂ ਬੈੱਡ ਤੇ ਬੈਠ ਕੇ ਪੜ੍ਹ ਰਹੇ ਹਾਂ, ਤਾਂ ਸਾਨੂੰ ਉਸ ਚੀਜ਼ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ, ਸਾਨੂੰ ਪੜ੍ਹਨਾ ਚਾਹੀਦਾ। ਅੱਜ ਕੱਲ੍ਹ ਤਾਂ ਚਲੋ ਮਾਪੇ ਅਵੇਅਰ ਹੋ ਗਏ, ਕੁੜੀਆਂ ਮੁੰਡਿਆਂ ਦੇ ਵਿੱਚ ਫਰਕ ਨਹੀਂ ਕਰਦੇ, ਜਿੰਨਾ ਕੁ ਮੁੰਡਿਆਂ ਨੂੰ ਪੜ੍ਹਾਉਂਦੇ ਨੇ ਉਨਾ ਹੀ ਕੁੜੀਆਂ ਨੂੰ ਪੜ੍ਹਾਉਂਦੇ ਨੇ, ਜਿੰਨੀਆਂ ਮੌਕਾ ਉਹ ਮੁੰਡਿਆਂ ਨੂੰ ਦਿੰਦੇ ਨੇ ਉਨਾ ਹੀ ਕੁੜੀਆਂ ਨੂੰ ਦਿੰਦੇ ਨੇ। ਪਰ ਫਿਰ ਵੀ ਕੋਈ ਐਦਾਂ ਦਾ ਕੇਸ ਆਇਆ ਜਦੋਂ ਮਾਪਿਆਂ ਨੇ ਕਹਿਤਾ ਹੋਵੇ ਨਹੀਂ ਸਰ ਅਸੀਂ ਬਸ ਇੱਕ ਲਾਸਟ ਵਾਰ ਇਹ ਤੋਂ ਪੇਪਰ ਭਰਾਣਾ ਹੈ ਆਪਣੀ ਕੁੜੀ ਤੋਂ, ਜੇ ਕਰ ਜੂਗੀ ਠੀਕ ਹੈ, ਨਹੀਂ ਤਾਂ ਅਸੀਂ ਨਹੀਂ, ਅਸੀਂ ਇਹਦਾ ਵਿਆਹ ਕਰ ਦੇਣਾ ਜਾਂ ਅਸੀਂ ਇਹਨੂੰ ਛਡਵਾ ਦੇਣਾ?
ਕਿ ਮੁੰਡਿਆਂ ਨੂੰ ਹੀ ਪੜ੍ਹਾਓ, ਕੁੜੀਆਂ ਨੇ ਪੜ੍ਹਾ ਕੇ ਕੀ ਕਰਨਾ, ਉਹਨਾਂ ਤਾਂ ਵਿਆਹ ਕਰਾ ਕੇ ਤੋਰਨਾ ਹੀ ਆ। ਪਰ ਜਦੋਂ ਦੇ ਬੱਚੇ ਥੋੜ੍ਹੇ ਜਿਹਾ ਅਵੇਅਰ ਹੋਣ ਲੱਗੇ ਨੇ, ਸਾਰਾ ਕੁੜੀਆਂ ਆਵਾਜ਼ ਚੱਕਣ ਲੱਗੀਆਂ ਨੇ, ਤਾਂ ਮੈਂ ਉਹਨਾਂ ਦੇ ਪੇਰੈਂਟਸ ਦੀ ਸੋਚ ਇਸ ਕਰਕੇ ਬਦਲਦਾ ਕਿ ਦੇਖੋ, ਤੁਸੀਂ ਬੱਚੇ ਤੇ ਪੈਸੇ ਲਾ ਰਹੇ ਹੋ, ਮੁੰਡੇ ਤੇ ਪੈਸੇ ਲਾ ਰਹੇ ਹੋ, ਕੁੜੀ ਤੇ ਇੱਕ ਵਾਰ ਤੁਸੀਂ ਇੱਕ ਵਾਰ ਭਰੋਸਾ ਕਰਕੇ ਤਾਂ ਦੇਖੋ, ਠੀਕ ਹੈ। ਇੱਕ ਤਾਂ ਤੁਹਾਨੂੰ ਪੂਰੀ ਉਮਰ ਤੁਹਾਡੇ ਬੱਚਾ ਤੁਹਾਡੇ ਤੋਂ ਸੈਟੀਸਫਾਈਡ ਰਹੇਗਾ ਕਿ ਮੇਰੇ ਮਾਂ ਨੇ, ਮੇਰੇ ਬਾਪ ਨੇ ਮੇਰੀ ਗੱਲ ਸੁਣੀ। ਤੁਹਾਡੇ ਉਹੀ ਆ 10-15 ਹਜ਼ਾਰ, 20,000, ਜੋ ਵੀ ਕਿੰਨਾ ਕੁ ਪੈਸੇ ਲੱਗ ਜਾਣਗੇ, ਬਟ ਪੂਰੀ ਉਮਰ ਉਹ ਬੱਚਾ ਤੁਹਾਡਾ ਕਰਜ਼ਦਾਰ ਰਹੇਗਾ ਕਿ ਮੇਰੇ ਮਾਂ ਨੇ, ਮੇਰੇ ਪਿਓ ਨੇ ਮੇਰੀ ਗੱਲ ਸੁਣ ਕੇ ਮੈਨੂੰ ਇਸ ਰਸਤੇ ਪਾਇਆ ਸੀ। ਉਹ ਅੱਗੇ ਮੇਰੀ ਚੋਇਸ ਆ, ਮੈਂ ਉਹਨੂੰ ਕਿੱਦਾਂ ਕੀਤਾ ਕਿੱਦਾਂ ਨਹੀਂ। ਕੋਈ ਸਬ ਇੰਸਪੈਕਟਰ ਬਣਿਆ, ਕੋਈ ਕਾਂਸਟੇਬਲ ਬਣਿਆ, ਜਿਹੜੇ ਕਿ ਮੈਰਿਡ ਹੋਣ ਤੋਂ ਬਾਅਦ ਬਣੇ। ਇਸ ਤਰ੍ਹਾਂ ਦੀ ਮੇਰੇ ਕੋਲ ਲਵ ਸਟੋਰੀਆਂ ਭਰੀਆਂ ਪਈਆਂ ਨੇ ਕਿ ਮਤਲਬ ਮੈਂ ਤਾਂ ਗਰਾਊਂਡ ਦੇ ਵਿੱਚ ਇੱਕ ਹਸਬੈਂਡ ਨੂੰ, ਹਨਾ, ਨਿਊਲੀ ਹਲੇ ਵਿਆਹ ਹੋਇਆ ਹੈ ਤੇ ਉਹਦਾ ਸੁਪਨਾ ਪੂਰਾ ਕਰਨ ਦੇ ਲਈ ਉਹਨੂੰ ਹਰ ਰੋਜ਼ ਗਰਾਊਂਡ 'ਚ ਲੈ ਕੇ ਆ ਰਿਹਾ।
ਬੰਦੇ ਦੀ ਲਾਈਫ ਦੇ ਵਿੱਚ ਸਪੋਰਟਿਵ ਪੇਰੈਂਟਸ ਔਰ ਪੇਰੈਂਟਸ ਤੋਂ ਬਾਅਦ ਪਾਰਟਨਰ ਹੋਣਾ ਜ਼ਰੂਰੀ ਹੈ।
ਪਾਰਟਨਰ ਬਿਲਕੁਲ,
ਚਾਹੇ ਤੁਸੀਂ ਮਤਲਬ ਜੋ ਮਰਜ਼ੀ ਆਪਣੀ ਜ਼ਿੰਦਗੀ ਦੇ ਵਿੱਚ ਅਚੀਵ ਕਰ ਰਹੇ ਹੋ, ਪਰ ਇੱਕ ਨਾ ਇੱਕ ਟਾਈਮ ਤੁਸੀਂ ਡੋਲਦੇ ਜ਼ਰੂਰ ਹੋ।
ਹਾਂਜੀ,
ਬਹੁਤਿਆਂ ਨੂੰ ਅਸੀਂ ਦੇਖਿਆ ਹਿੰਮਤ ਹਾਰਦੇ ਹੋਏ, ਡੋਲਦੇ ਹੋਏ।
ਬਿਲਕੁਲ ਮੈਡਮ, ਬਿਲਕੁਲ। ਜੋ ਵੀ ਤੁਸੀਂ ਚਾਦਰ ਇੱਧਰ ਉੱਧਰ ਕੀਤੀ ਹੈ ਜਾਂ ਰਜਾਈ ਜਾਂ ਕੁਝ ਵੀ ਆ, ਉਹਨੂੰ ਸਹੀ ਇੱਕ ਤਰਤੀਬ ਦੇ ਵਿੱਚ ਲਗਾ ਕੇ ਸੈੱਟ ਕਰੋ। ਤੁਹਾਡਾ ਬੈੱਡ ਬਣ ਗਿਆ, ਤੁਹਾਡਾ ਪੂਰਾ ਦਿਨ ਬਣ ਗਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਵੇਖ ਡੇਲੀ ਪੋਸਟ ਪੰਜਾਬੀ। ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਪ੍ਰੀਤਮ ਫਿਟਨੈਸ ਤੋਂ ਆਏ ਨੇ ਔਰ ਹਰ ਨੌਜਵਾਨ ਦਾ ਸੁਪਨਾ ਹੈ ਕਿ ਮੈਂ ਇੱਕ ਵਾਰ ਆਪਣੀ ਜ਼ਿੰਦਗੀ ਦੇ ਵਿੱਚ ਵਰਦੀ ਜ਼ਰੂਰ ਪਾਵਾਂ। ਕਈਆਂ ਨੂੰ ਵਰਦੀ ਅਟਰੈਕਟ ਕਰਦੀ ਹੈ ਤੇ ਕਈ ਜਿਹੜੇ ਨੇ ਉਹ ਦੇਸ਼ ਪ੍ਰਤੀ, ਸੂਬੇ ਪ੍ਰਤੀ ਆਪਣੀ ਜ਼ਿੰਮੇਵਾਰੀ ਸਮਝਦੇ ਨੇ। ਤੇ ਅੱਜ ਸਾਰੇ ਇਸ ਟੌਪਿਕ ਦੇ ਉੱਤੇ ਹੀ ਗੱਲਬਾਤ ਕਰਾਂਗੇ, ਵਰਦੀ ਕਿਉਂ ਜ਼ਰੂਰੀ ਹੈ ਔਰ ਪੰਜਾਬ ਦੇ ਨੌਜਵਾਨ ਜਿਨ੍ਹਾਂ ਦਾ ਕਦੇ ਮਹਿਕਮਿਆਂ ਦੇ ਵਿੱਚ ਨਾਮ ਬੋਲਦਾ ਸੀ ਉਹ ਕਿਉਂ ਪਿਛੜ ਗਏ, ਤੇ ਜਿਹੜੇ ਮਾਪੇ ਸੁਪਨਾ ਸਜਾਉਂਦੇ ਨੇ ਕਿ ਸਾਡੇ ਬੱਚੇ ਅਸੀਂ ਵਰਦੀਆਂ ਦੇ ਵਿੱਚ ਦੇਖਣਾ ਚਾਹੁੰਦੇ ਹਾਂ ਜਾਂ ਅਸੀਂ ਚਾਹੁੰਦੇ ਹਾਂ ਸਾਡੇ ਬੱਚੇ ਅਫਸਰ ਬਣਨ, ਤਾਂ ਉਹਨਾਂ ਨੂੰ ਆਪਣੇ ਬੱਚਿਆਂ ਦੀ ਪਰਵਰਿਸ਼ ਦੇ ਸਮੇਂ ਕਿਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਪੈਂਦਾ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਸਰ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਡੇਲੀ ਪੋਸਟ ਤੇ।
ਸਤਿ ਸ਼੍ਰੀ ਅਕਾਲ ਮੈਡਮ।
ਕਿਵੇਂ, ਠੀਕ ਠਾਕ ਹੋ?
ਬਹੁਤ ਵਧੀਆ ਮੈਡਮ।
ਕਿਵੇਂ ਚੱਲ ਰਹੀ ਹੈ ਸਾਰੀ ਤਿਆਰੀ? ਮੈਂ ਕਹਿ ਸਕਦੀ ਹਾਂ ਕਿ ਵਰਦੀ ਦਾ ਤੁਹਾਡਾ ਆਪਣਾ ਸੁਪਨਾ ਸੀ, ਪਰ ਹੁਣ ਤੁਸੀਂ ਉਹ ਸੁਪਨਾ ਪੰਜਾਬ ਦੇ ਲੱਖਾਂ ਨੌਜਵਾਨਾਂ ਤੱਕ ਪਹੁੰਚਾਤਾ।
ਹਾਂਜੀ ਹਾਂਜੀ, ਹਰ ਇੱਕ ਨੌਜਵਾਨ
ਸੋ ਕਿਵੇਂ ਚੱਲ ਰਹੀ ਹੈ ਸਾਰੀ ਤਿਆਰੀ?
ਬਹੁਤ ਹੀ ਵਧੀਆ ਚੱਲ ਰਿਹਾ ਮੈਡਮ ਤੇ ਬਹੁਤ ਹੀ ਵਧੀਆ ਰਿਸਪੌਂਸ ਆ ਰਿਹਾ।
ਕਿਵੇਂ ਮਤਲਬ ਆਪਣੇ ਸਾਰੇ ਸਫ਼ਰ ਨੂੰ ਕਿਵੇਂ ਦੇਖਦੇ ਹੋ ਕਿ ਪਹਿਲਾਂ ਖੁਦ ਵਰਦੀ ਪਾਣਾ ਔਰ ਫਿਰ ਉਹ ਸੁਪਨਾ ਪੰਜਾਬ ਦੇ ਹਜ਼ਾਰਾਂ ਲੱਖਾਂ ਨੌਜਵਾਨਾਂ ਤੱਕ ਪਹੁੰਚਾਉਣਾ?
ਹਾਂਜੀ ਜੀ, ਸਭ ਤੋਂ ਪਹਿਲਾਂ ਮੈਡਮ ਗੱਲ ਇਹ ਹੁੰਦੀ ਹੈ ਕਿ ਹਨਾ, ਜੋ ਵੀ ਤੁਹਾਨੂੰ ਉਹ ਸੁਪਨਾ ਦਿਖਾ ਰਿਹਾ, ਐਟਲੀਸਟ ਉਹਦਾ ਖੁਦ ਦਾ ਸੁਪਨਾ ਉਹ ਪੂਰਾ ਹੋਇਆ ਹੋਵੇ ਜਾਂ ਉਸ ਲਾਈਨ 'ਤੇ ਤੁਰਿਆ ਹੋਵੇ ਉਸ ਚੀਜ਼ਾਂ।
ਹੂੰ ਹੂੰ ਹੂੰ
ਤਾਂ ਮੈਂ ਆਪਣੇ ਬਾਰੇ ਦੱਸ ਦੇਣਾ ਚਾਹੁੰਦਾ ਕਿ ਮੈਂ ਸਭ ਤੋਂ ਪਹਿਲਾਂ ਮੈਂ ਆਰਮੀ ਦੇ ਵਿੱਚ ਸੀਗਾ ਅਤੇ ਉਸ ਤੋਂ ਬਾਅਦ ਮੇਰਾ ਸਫ਼ਰ ਉੱਥੋਂ ਸ਼ੁਰੂ ਹੋਇਆ।
ਹੂੰ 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 ਹੂੰ
ਸ਼ੁਰੂ ਹੋਣ ਦੇ ਬਾਵਜੂਦ ਮੈਂ ਉੱਥੇ ਥੋੜ੍ਹਾ ਟਾਈਮ ਸਰਵਿਸ ਕਰਨ ਤੋਂ ਬਾਅਦ ਮੈਨੂੰ ਇਹ ਰਿਅਲਾਈਜ਼ ਹੋਇਆ ਕਿ ਜਦੋਂ ਮੈਂ ਖੁਦ ਤਿਆਰੀ ਕੀਤੀ ਸੀ ਪੁਲਿਸ ਆਰਮੀ ਦੀ, ਤਾਂ ਉਸ ਟਾਈਮ ਤੇ ਦੋ ਹੀ ਕਰੇਜ਼ ਸੀਗਾ ਪੰਜਾਬ ਦੇ, ਜਾਂ ਤਾਂ ਫਿਰ ਆਰਮੀ ਸੀਗੀ, ਕਿਉਂਕਿ ਉਸ ਟਾਈਮ ਤੇ 4 ਸਾਲ ਵਾਲੀ ਨਹੀਂ ਸੀਗਾ ਸੀਨ ਅਗਨੀਵੀਰ ਵਾਲਾ, ਤੇ ਜਾਂ ਫਿਰ ਕੀ ਸੀਗਾ ਕਿ ਅਬਰੋਡ ਜਾਣਾ ਹੈ ਬੱਚਿਆਂ ਨੇ, ਜਿਨ੍ਹਾਂ ਕੋਲ ਜ਼ਿਆਦਾ ਪੈਸੇ ਸੀਗਾ ਆਪਣਾ ਚਲੇ ਜਾਂਦੇ।
ਹੂੰ
ਤਾਂ ਮੇਰੇ ਕੋਲ ਉਸ ਟਾਈਮ ਤੇ ਇੰਨਾ ਨਹੀਂ ਸੀਗਾ ਐਫਰਟ, ਤੇ ਮੈਂ ਆਪਣਾ ਮੇਨ ਸੀਗਾ ਕਿ ਮੈਂ ਆਪਣਾ ਪੰਜਾਬ ਆਪਣਾ ਆਰਮੀ ਦੇ ਵਿੱਚ ਜਾਣ ਦਾ ਜਿਹੜਾ ਸੁਪਨਾ ਉਹ ਪੂਰਾ ਕਰਨਾ ਹੈ। ਤੇ ਫਿਰ ਉਸ ਤਰ੍ਹਾਂ ਹੀ ਮੈਂ ਆਪਣਾ ਦਿਨ ਰਾਤ ਮਿਹਨਤ ਕੀਤੀ, ਸਾਰਾ ਹੋਇਆ। ਤੇ ਬਟ ਮੈਨੂੰ ਜੋ ਮਿਹਨਤ ਕਰਨ ਦੇ ਦੌਰਾਨ ਮੈਂ ਇੱਕ ਬ੍ਰਿਲੀਅੰਟ ਸਟੂਡੈਂਟ ਸੀਗਾ, ਬਟ ਫਿਜ਼ੀਕਲੀ ਮੈਂ ਬਹੁਤ ਜ਼ਿਆਦਾ ਵੀਕ ਸੀਗਾ। ਤੇ ਉਸ ਦੌਰਾਨ ਜੋ ਮੇਨ ਦਿੱਕਤ ਆਈ ਫਿਜ਼ੀਕਲ ਨੂੰ ਲੈ ਕੇ ਕਿ ਨਾ ਕੋਈ ਗਾਈਡੈਂਸ ਮਿਲੀ, ਨਾ ਕੋਈ ਕੁਝ ਹੋਰ। ਆਪਣੀ ਮਿਹਨਤ ਨਾਲ ਜਿੰਨਾ ਕਰ ਸਕਿਆ ਕਰਕੇ ਚਲੋ ਮੈਂ ਆਰਮੀ 'ਚ ਭਰਤੀ ਹੋ ਗਿਆ ਸਾਰਾ। ਤੇ ਉਸ ਤੋਂ ਬਾਅਦ ਜੋ ਇੱਕ ਮੈਨੂੰ ਕਮੀ ਖਲੀ ਕਿ ਯਾਰ ਇੱਕ ਇੰਡੀਅਨ ਆਰਮੀ ਨੂੰ ਐਜ਼ ਏ ਬੈਸਟ ਸੋਲਜਰ ਤਾਂ ਮਿਲ ਗਿਆ, ਬਟ ਮੈਂ ਆਪਣੇ ਸਮਾਜ ਨੂੰ ਐਜ਼ ਏ ਮੈਂ ਜੋ ਬੱਚੇ ਜਿਨ੍ਹਾਂ ਨੂੰ ਗਾਈਡੈਂਸ ਹੀ ਨਹੀਂ ਹੈ ਕਿਸ ਤਰ੍ਹਾਂ ਦੀ ਕਿ ਉਹਨਾਂ ਨੇ ਕਿਵੇਂ ਪੰਜਾਬ ਪੁਲਿਸ 'ਚ ਜਾਣਾ ਜਾਂ ਆਰਮੀ 'ਚ ਜਾਣਾ ਜਾਂ ਕੋਈ ਹੋਰ ਡਿਫੈਂਸ ਦੀ ਜੋਬ ਆ ਕੋਈ ਵੀ, ਤੇ ਉਹਦੇ ਵਿੱਚ ਜਾਣ ਦੇ ਲਈ ਉਹ ਕਿੱਦਾਂ ਅੱਗੇ ਤਿਆਰੀ ਕਰਨ, ਤਾਂ ਉਸ ਰਿਲੇਟਡ ਫਿਰ ਮੈਂ ਸੋਚਿਆ ਤੇ ਅੱਜ ਤੁਸੀਂ ਦੇਖ ਰਹੇ ਹੋ ਸਾਰੇ ਕਿ ਮੈਂ ਆਪਣੀ ਖੁਦ ਦੀ ਇੱਕ ਆਰਮੀ ਖੜੀ ਕਰ ਲਈ ਹੈ। ਤੇ ਹੁਣ ਬੱਚਿਆਂ ਨੂੰ ਮੈਂ ਕੋਸ਼ਿਸ਼ ਕਰਦਾ ਹਾਂ ਕਿ ਉਹਨਾਂ ਬੱਚਿਆਂ ਨੂੰ ਸਹੀ ਗਾਈਡੈਂਸ ਦੇਵਾਂ ਕਿ ਉਹਨਾਂ ਨੇ ਜਿਸ ਪਲੇਟਫਾਰਮ ਤੇ ਪਹੁੰਚਣਾ ਉਹਨਾਂ ਨੂੰ ਸਹੀ ਇੱਕ ਰਸਤਾ ਦਿਖਾ ਸਕਾਂ।
ਤੁਹਾਡੇ ਜਿੱਥੇ ਤੁਸੀਂ ਤਿਆਰੀ ਕਰਾਉਂਦੇ ਹੋ ਉਸ ਪ੍ਰੀ ਟ੍ਰੇਨਿੰਗ ਸਕੂਲ ਨੂੰ ਸਾਰੇ ਜਿਹੜਾ ਆ ਉਹ ਪੁਲਿਸ ਫੈਕਟਰੀ ਵੀ ਕਹਿੰਦੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਕੁੜੀਆਂ ਮੁੰਡੇ ਜਿਹੜੇ ਨੇ ਉਹ ਆਪਣਾ ਵਰਦੀ ਵਾਲਾ ਸੁਪਨਾ ਪੂਰਾ ਕਰ ਪਾਉਂਦੇ ਨੇ। ਪਰ ਜਦੋਂ ਉੱਥੇ ਬੱਚੇ ਆਉਂਦੇ ਨੇ ਔਰ ਕਿਉਂਕਿ ਇੱਕ ਤਾਂ ਉਹਨਾਂ ਦੇ ਸਿਰਫ ਦਿਮਾਗ 'ਚ ਇਹ ਹੁੰਦਾ ਹੈ ਕਿ ਮੈਂ ਸਰਕਾਰੀ ਨੌਕਰੀ ਲੈਣੀ, ਕਿਉਂਕਿ ਅਸੀਂ ਇਹਨੂੰ ਆਰਾਮ ਵਾਲੀ ਨੌਕਰੀ ਕਹਿ ਲੈਂਦੇ, ਕਹਿ ਦਿੰਦੇ ਕਿ ਪ੍ਰਾਈਵੇਟ ਸੈਕਟਰਾਂ 'ਚ ਧੱਕੇ ਬਹੁਤ ਨੇ, ਸਰਕਾਰੀ ਨੌਕਰੀ ਮਤਲਬ ਆਰਾਮ ਵਾਲੀ ਨੌਕਰੀ। ਪਰ ਉਹ ਬੱਚੇ ਜਿਹੜੇ ਨੇ ਉਹ ਕਿਹੜੇ ਸਟੇਟ ਆਫ ਮਾਈਂਡ ਦੇ ਵਿੱਚ ਤੁਹਾਡੇ ਕੋਲ ਆਉਂਦੇ ਨੇ?
ਮੈਡਮ, ਬੱਚਿਆਂ ਨੂੰ ਇਹ ਹੁੰਦਾ ਕਿ ਸਭ ਤੋਂ ਪਹਿਲਾਂ ਤਾਂ ਸਰਕਾਰੀ ਨੌਕਰੀ, ਜਿਵੇਂ ਤੁਸੀਂ ਕਿਹਾ ਨਾ ਕਿ ਜਸਟ ਕਿ ਆਰਾਮ ਵਾਲੀ ਨੌਕਰੀ ਹੀ ਦੇਖਦੇ ਨੇ। ਸਭ ਤੋਂ ਪਹਿਲਾਂ ਤਾਂ ਆਪਣੇ ਦਿਮਾਗ 'ਚੋਂ ਇਹ ਚੀਜ਼ ਇਹਨਾਂ ਨੂੰ ਦਿਮਾਗ 'ਚੋਂ ਕੱਢ ਦੇਣੀ ਚਾਹੀਦੀ ਹੈ ਕਿ ਜੇ ਤੁਸੀਂ ਡਿਫੈਂਸ ਦੇ ਵਿੱਚ ਜਾਣਾ ਤਾਂ ਉੱਥੇ ਤੁਸੀਂ ਇਹ ਨਹੀਂ ਹੈ ਕੋਈ ਟੇਬਲ ਕੁਰਸੀ ਤੇ ਬੈਠ ਕੇ ਕੋਈ ਲਿਖਣ ਵਾਲਾ ਕੰਮ ਕਰਨਾ ਹੈ, ਹਨਾ। ਡਿਫੈਂਸ ਤਾਂ ਤੁਹਾਨੂੰ ਫਰੰਟ ਲਾਈਨ ਜੌਬ ਹੈ, ਤੁਹਾਨੂੰ ਉਹਦੇ ਲਈ ਫਿਜ਼ੀਕਲੀ ਤੇ ਮੈਂਟਲੀ ਪ੍ਰਿਪੇਅਰ ਹੋਣਾ ਹੀ ਪੈਣਾ ਹੈ, ਠੀਕ ਹੈ। ਫਿਜ਼ੀਕਲੀ ਫਿਟ ਹੋਵੋਗੇ ਤਾਂ ਕਿਤੇ ਜਾ ਕੇ ਤੁਸੀਂ ਐਜ਼ ਫੇਸ ਟੂ ਫੇਸ ਇੱਕ ਦੂਸਰੇ ਨੂੰ ਉਹ ਕਰ ਪਾਓਗੇ। ਤੇ ਬੱਚਿਆਂ ਦੇ ਦਿਲ 'ਚ ਇਹ ਹੁੰਦਾ ਕਿ ਚਲੋ ਯਾਰ ਸਰਕਾਰੀ ਨੌਕਰੀ ਲੱਗ ਗਈ, ਹੁਣ ਚਲੋ ਵਿਹਲੇ ਬਹਿ ਕੇ ਖਾਣ ਨੂੰ ਆ। ਬਟ ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਜੇ ਤੁਸੀਂ ਆਰਮੀ ਦੇ ਵਿੱਚੋਂ, ਪੁਲਿਸ ਦੇ ਵਿੱਚੋਂ, ਤੁਹਾਨੂੰ ਪਤਾ ਹੈ ਹਰ ਰੋਜ਼ ਤੁਹਾਨੂੰ ਐਡਵੈਂਚਰਸ ਤੁਹਾਡੀ ਲਾਈਫ ਦੇ ਵਿੱਚ ਆਣੇ ਹੀ ਆਣੇ।